ਸਰਕਾਰੀ ਸਕੂਲ ਇਹਨਾਂ ਜਿਹੜੇ ਵਾ ਫੇਲ ਕਰਤੇ ਆ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਾਪਿਆਂ ਦੀ ਜਿਹੜੀ ਉਹ ਛਿੱਲ ਲੱਥ ਰਹੀ ਤੇ ਕਿਤਾਬਾਂ, ਕਾਪੀਆਂ, ਪੈਨਾਂ ਤੱਕ, ਵਰਦੀਆਂ ਤੱਕ ਜਿਹੜਾ ਵਾ ਉੱਥੋਂ ਖਰੀਦਣ ਵਾਸਤੇ ਮਾਪਿਆਂ ਨੂੰ ਜਿਹੜਾ ਮਜਬੂਰ ਕੀਤਾ ਜਾ ਰਿਹਾ ਤੋਂ ਮਹਿੰਗੇ ਭਾਅ ਦੇ ਉੱਤੇ ਜਿਹੜਾ ਖਰੀਦ ਕੇ ਤੇ ਉੱਥੋਂ ਜਿਹੜਾ ਵਾ ਦਿੱਤੀਆਂ ਜਾ ਰਹੀਆਂ ਤੇ ਸਰਕਾਰੀ ਸਕੂਲ ਜਿਹੜੇ ਸਾਡੇ ਫੇਲ ਕੀਤੇ ਜਾ ਰਹੇ ਆ। ਜਿਵੇਂ ਸਾਡੀ ਰੋਡਵੇਜ ਫੇਲ ਕੀਤੀ ਆ, ਜਿਵੇਂ ਸਾਡੇ ਸਰਕਾਰੀ ਹਸਪਤਾਲ ਫੇਲ ਕੀਤੇ ਆ, ਸਾਰਾ ਕੁਝ ਫੇਲ ਕਰਨ ਦੀ ਤਿਆਰੀ ਤੇ ਪ੍ਰਾਈਵੇਟ ਜਿਹੜੇ ਆ, ਜਿਹੜੇ ਅਡਾਨੀਆਂ, ਅੰਬਾਨੀਆਂ, ਕਾਰਪੋਰੇਟਾਂ ਦੇ ਸਕੂਲ ਆ, ਉਹਨਾਂ ਨੂੰ ਜਿਹੜਾ ਵਾ ਇਹ ਬੜ੍ਹਾਵਾ ਦੇ ਕੇ ਤੇ ਤਾਂ ਚੁੱਕ ਰਹੇ। ਅੱਜ ਜੋ ਇੱਥੇ ਇੱਕ ਸਾਨੂੰ ਇਹ ਵੀ ਪਤਾ ਲੱਗਾ ਕਿ ਬੱਚਿਆਂ ਨੂੰ ਇਹ ਕਿਹਾ ਵੀ ਆਪਣੇ ਮਾਪਿਆਂ ਨੂੰ ਲੈ ਕੇ ਆਇਓ, ਜਿਹੜੇ ਮਾਪਿਆਂ ਨੂੰ ਨਾ ਲੈ ਕੇ ਉਹਨਾਂ ਨੂੰ ਸੌ ਸੌ ਰੁਪਈਆ ਫਾਈਨ ਲੱਗੂਗਾ। ਉਹ ਬੱਚਿਆਂ ਨੇ ਕਿਹਾ ਵੀ ਸਾਡੇ ਮਾਪੇ ਨਹੀਂ ਆ ਸਕਦੇ, ਉਹਨਾਂ ਕੰਮਾਂ ਕਾਰਾਂ ਤੇ ਜਾਣਾ। ਦੇਖੋ ਇਹ ਕਿਹੜੇ ਤਰੀਕੇ ਨਾਲ, ਕਿਉਂਕਿ ਲੋਕਾਂ ਦੇ ਵਿੱਚ ਜਾਗਰਤੀ ਆ ਚੁੱਕੀ ਆ, ਲੋਕ ਸਮਝਦੇ ਆ ਵੀ ਇਹ ਕੀ ਕੁਛ ਕਰ ਰਹੇ ਆ। ਇੱਕ ਬੰਨੇ ਕਿਸਾਨਾਂ, ਮਜ਼ਦੂਰਾਂ ਦੇ ਆਮ ਲੋਕਾਂ ਨਾਲ ਧੱਕਾ ਕਰ ਰਹੇ ਆ, ਦੂਜੇ ਬੰਨੇ ਮਾਪਿਆਂ ਨੂੰ ਸੱਦ ਕੇ ਜਿਹੜਾ ਵਾ ਬੱਚਿਆਂ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਉਹਨਾਂ ਨੂੰ ਸੱਦ ਕੇ ਤੇ ਉਦਘਾਟਨ ਆ। ਜੇ ਤੁਸੀਂ ਵਾਕਿਆ ਕੁਝ ਕੀਤਾ ਹੋਵੇ ਤਾਂ ਲੋਕ ਆਪ ਮੁਹਾਰੇ ਆਣ ਕੇ ਤੁਹਾਡੇ ਉਦਘਾਟਨ ਦੇ ਵਿੱਚ ਬਹਿਣ ਤੇ ਤੁਹਾਡੀ ਵਾਹ ਵਾਹ ਕਰਨ। ਅੱਜ ਇਹ ਮਜਬੂਰੀ ਵਸ ਜਿਹੜਾ ਵਾ ਬੱਚਿਆਂ ਨੂੰ ਪ੍ਰੈਸ਼ਰ ਦੇ ਨਾਲ ਜਿਹੜਾ ਵਾ ਲਿਆਂਦਾ ਜਾ ਰਿਹਾ। ਅੱਜ ਅਸੀਂ ਜਿਹੜਾ ਵਿਰੋਧ ਕਰਨ ਆਏ ਆ ਤੇ ਵੱਡੀ ਪੱਧਰ ਤੇ ਜਿਹੜਾ ਵਾ ਪ੍ਰਸ਼ਾਸਨ ਨੂੰ ਲਾ ਕੇ ਰੋਕਿਆ ਗਿਆ ਵਾ।